ਸਾਡੇ ਇਸ ਪਿੰਡ ਦੀ ਪੰਚਾਇਤ ਸਰਪੰਚ ਸਾਹਿਬ ਸਾਬਕਾ ਸਰਪੰਚ ਸਾਹਿਬ ਔਰ ਸਾਹਮਣੇ ਬੈਠੇ ਹੋਏ ਪਿੰਡ ਦੇ ਹੀ ਬੱਚਿਆਂ ਦੇ ਪੇਰੇ ਪੈਣਪਰਾ ਬਿਊਰੋਕ ਔਰ ਪਿਆਰੇ ਬੱਚੇ ਕ੍ਰੀਸ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਪੂਰਾ ਸਟਾਫ ਆਓ ਸਭ ਤੋਂ ਪਹਿਲਾਂ ਫਤਿਹ ਦੀ ਸੱਜ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਧਾਗਾ ਭਰਿਆ ਦਿਨ ਹੈ ਕਿ ਅੱਜ ਦੇ ਦਿਨ ਤੇ ਇਸ ਸਕੂਲ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ 47 ਲੱਖ ਰੁਪਏ ਦੀ ਗ੍ਰਾਂਟ ਆਈ ਸੀ ਉਸ ਦੇ ਨਾਲ ਜਿਹੜੇ ਕਮਰੇ ਤਿਆਰ ਹੋਏ ਬੱਚਿਆਂ ਨੂੰ ਜਿਹੜੀਆਂ ਸੁਵਿਧਾਵਾਂ ਮਿਲੀਆਂ ਇਹ ਸਾਰੀਆਂ ਸਰਦਾਵਾਂ ਇਸ ਕਰਕੇ ਆ ਕਿ ਬੱਚੇ ਨੇ ਬੱਚਿਆਂ ਦੇ ਸੁਪਨੇ ਸਕਾਰ ਹੋ ਕਿਉਂਕਿ ਇੱਕ ਪਵਿੱਤਰ ਸਥਾਨ ਨਵੇਂ ਕਲਾਸਰੂਮ ਲੈਬ ਲਾਇਬ੍ਰੇਰੀ ਦਾ ਨਵੀਕਰਨ ਟਾਇਲਟਸ ਨਵੇਂ ਬਨੇ ਪੀਣ ਵਾਲਾ ਪਾਣੀ ਚਾਰ ਦੁਆਰੀ ਆਧੁਨਿਕ ਫਰਨੀਚਰ ਹਰ ਤਰ੍ਹਾਂ ਦੀ ਜਿਹੜੀ ਸੰਦਾ ਹੈ ਉਹ ਬੱਚਿਆਂ ਨੂੰ ਮਿਲ ਸਕੇ ਸਗੋਂ ਇਹਨਾਂ ਵਿਕਾਸ ਕਮਾਂ ਦਾ ਵੀ ਘਾਟ ਨਹੀਂ ਪੱਥਰ ਲਗਾ ਕੇ ਜਾਂ ਸਿਰਫ ਰਿਵਨ ਕੱਟਣਾ ਹੀ ਨਹੀਂ ਸਗੋਂ ਇਹ ਪੰਜਾਬ ਦੇ ਬੱਚਿਆਂ ਨੂੰ ਬੱਚਿਆਂ ਦਾ ਭਵਿੱਖ ਸੰਗਾਰਨ ਵਾਲੇ ਬਦਲਾਅ ਦੀ ਬੁਨਿਆਦ ਹੈ ਸੋ ਆਪਾਂ ਸਾਰੇ ਰਲ ਮਿਲ ਕੇ ਬੱਚਿਆਂ ਲਈ ਇਹ ਕਰ ਰਹੇ ਹਾਂ 2022 ਦੇ ਵਿੱਚ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀ ਤੇ ਕੋਈ ਨਾ ਸਾਡਾ ਹੁੰਦਾ ਸੀ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ ਅਸੀਂ ਸਰਕਾਰੀ ਸਕੂਲਾਂ ਦੀ ਅਸੀਂ ਸਰਕਾਰੀ ਹਸਪਤਾਲਾਂ ਦੇ ਜਿਹੜੇ ਡਕਸ਼ਾ ਜਿਹੜੇ ਜਿਹੜਾ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਕੰਮ ਨਹੀਂ ਹੁੰਦੇ ਸੀ ਅਸੀਂ ਸਾਰਾ ਸੁਧਾਰ ਲਿਆਵਾਂਗੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਵਾਂਗੇ ਤੇ ਸਰਕਾਰੀ ਹਸਪਤਾਲਾਂ ਵਿੱਚ ਵਧੀਆ ਸਿਹਤ ਸੁਵਾਵਾਂ ਦਾ ਜਿਹੜਾ ਇਲਾਜ ਕਰਾਵਾਂਗੇ ਸੋ ਤੁਸੀਂ ਸਾਡੇ ਤੇ ਯਕੀਨ ਕੀਤਾ ਤੁਸੀਂ ਸਾਨੂੰ ਪੰਜਾਬ ਦੇ ਵਿੱਚ 92 ਸੀਟਾਂ ਜਿਹੜੀਆਂ ਦੇ ਕੇ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਬਣਾਈ ਤੇ ਅਸੀਂ ਪਹਿਲੇ ਦਿਨ ਤੋਂ ਹੀ ਸੇਵਾਦਾਰ ਬਣ ਕੇ ਨਿਮਾਣੇ ਬਣ ਕੇ ਸੇਵਾ ਕਰਿਆ ਤੇ ਬੱਚਿਆਂ ਦੇ ਲਈ ਪੰਜਾਬ ਸਿੱਖਿਆ ਕ੍ਰਾਂਤੀ ਲਿਆ ਕੇ ਬੱਚਿਆਂ ਦੀ ਐਜੂਕੇਸ਼ਨ ਦੀ ਦੇਣਦਾਰੀ ਕਰ ਸੋ ਸੰਗਰਵਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਖਾਲੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਆਈ ਜਿਹੜੀ ਇੱਕ ਦੇਸ਼ ਦਾ ਮਾਡਲ ਬਣੀ ਕ੍ਰਾਂਤੀ ਦਾ ਮਾਡਲ ਸੀ ਜਿੱਥੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸ੍ਰੀ ਮਨੀਸ਼ ਸੋਢੀਆ ਜੀ ਨੇ ਪੂਰੀ ਇਮਾਨਦਾਰੀ ਤੇ ਦ੍ਰਿੜਤਾ ਨਾਲ ਦੇਸ਼ ਦੇ ਅੰਦਰ ਸਿੱਖਿਆ ਖੇਤਰ ਵਿੱਚ ਇਨਕਲਾਬ ਦੀ ਤਬਦੀਲੀ ਲਿਆਂਦੀ ਅਸੀਂ ਵੀ ਪੰਜਾਬ ਦੀ ਸਿੱਖਿਆ ਨੂੰ ਵਿਸਵਵਿਆਪੀ ਬਣਾਉਣ ਦਾ ਸੁਪਨਾ ਲੈ ਕੇ ਕੰਮ ਸ਼ੁਰੂ ਕੀਤਾ ਆਇਆ ਮੈਂ ਇੱਕ ਠੋਕ ਕੇ ਕਹਿ ਸਕਦਾ ਕਿ ਅਸੀਂ 3 ਸਾਲਾਂ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਪੰਜਾਬ ਦੇ ਖਸਤਾ ਹਾਲ ਸਿੱਖਿਆ ਸਿਸਟਮ ਨੂੰ ਸੁਧਾਰ ਕੇ ਗਲੀ ਮਹੱਲੇ ਤੱਕ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ ਪੰਜਾਬ ਦੇ ਵਿੱਚ 20000 ਸਰਕਾਰੀ ਸਕੂਲਾਂ ਵਿੱਚ ਲਗਭਗ 28 ਲੱਖ ਬੱਚੇ ਜਿਹੜੇ ਪੜ੍ਹਦੇ ਆ ਜਦੋਂ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਸੇਵਾ ਦਿੱਤੀ ਸੀ ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਨਾ ਚਾਰਜਵਾਰੀ ਨਹੀਂ ਸੀ ਟਾਇਲਟ ਸਹੂਲਤਾਂ ਨਹੀਂ ਸੀ ਪੀਣ ਵਾਲਾ ਪਾਣੀ ਨਹੀਂ ਸੀ ਬੱਚੇ ਜ਼ਮੀਨ ਤੇ ਤਪੜਾਂ ਤੇ ਬੈਠ ਕੇ ਪੜ੍ਹਦੇ ਸਨ ਪੜ੍ਹਾਈ ਲਈ ਠੁਕਮਾ ਵਾਤਾਵਰਣ موجوده ਨਹੀਂ ਸੀ ਮੈਂ 3 ਸਾਲਾਂ ਦੇ ਅੰਦਰ ਅੰਦਰ ਉਹ ਹਾਲਾਤ ਬਦਲ ਚੁੱਕੇ ਹਰ ਸਕੂਲ ਵਿੱਚ ਬੱਚਿਆਂ ਦੇ ਬੈਠਣ ਲਈ ਡੈਸਕ ਹਨ ਹਰ ਕਲਾਸਰੂਮ ਵਿੱਚ ਗ੍ਰੀਨ ਬੋਰਡ ਹਨ ਪੀਣ ਵਾਲੇ ਪਾਣੀ ਟਾਇਲਟ ਦਾ ਪ੍ਰਬੰਧ ਹੈ ਪਰਲੀ ਠੁਕਮਾ ਵਾਤਾਵਰਣ ਜਿਹੜਾ ਉਹ ਮੌਜੂਦ ਹੈ ਲਗਭਗ ਹਰ ਸਕੂਲ ਜਿਹੜੀ ਚਾਰ ਕਰੀ ਹੋ ਚੁੱਕੀ ਹੈ 17000 ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਾ ਹੈ 12700 ਕੱਚੇ ਅਧਿਆਪਕਾਂ ਨੂੰ ਪੱਕਾ ਕੀਤਾ ਤੇ ਉਹਨਾਂ ਦੀ ਤਰਖਾਹ ਵਿੱਚ 3 ਤੋਂ 4000 ਗੁਣਾ ਵਾਧਾ ਕੀਤਾ 20000 ਤੋਂ ਵੀ ਵੱਧ ਜਿਹੜੇ ਨਵੇਂ ਸਕੂਲਾਂ ਦੇ ਵਿੱਚ ਅਧਿਕਾਰਪਤੀ ਕੀਤੇ ਤੇ ਮੈਂ ਜਿਸ ਵੀ ਸਕੂਲ ਦੇ ਵਿੱਚ ਆਪਣੇ ਹਲਕੇ ਤੇ ਜਾ ਰਿਹਾ ਤੇ ਉੱਥੇ ਇਹੋ ਹੀ ਸਾਡੇ ਜਿਹੜੇ ਮੁੱਖ ਅਧਿਆਪਕ ਉਹ ਕਹਿੰਦੇ ਆ ਕਿ ਪਹਿਲਾਂ ਸਾਡੇ ਕੋਲ ਇੱਕੋ ਹੀ ਮਾਸਟਰ ਸੀ ਸਾਡੇ ਕੋਲ ਇੱਕ ਵੀ ਨਹੀਂ ਸੀ ਸਕੂਲ ਦੇ ਸਰਪੰਚ ਸਾਹਿਬਾਨਾਂ ਵੱਲੋਂ ਇਹ ਦੱਸਿਆ ਟੀਚਰ ਵੀ ਪੂਰੇ ਆਦੇ ਆਪਕੋ ਪੂਰੇ ਆ ਤੇ ਬੱਚਿਆਂ ਦੀ ਵੀ ਜਿਹੜੀ ਸੰਖਿਆ ਵਧ ਰਹੀ ਹੈ। ਹੁਣ ਅੱਜ ਆਪਾਂ ਕਰਕਵਾਲ ਸਕੂਲ ਦੇ ਵਿੱਚ ਖੜੇ ਆ। 1800 ਤੋਂ 2200 ਬੱਚੇ ਜਿਹੜਾ ਇੱਥੇ ਪੜ੍ਹ ਰਿਹਾ ਇਹ ਬਹੁਤ ਵੱਡੀ ਪੰਜਾਬ ਸਰਕਾਰ ਦੀ ਪੰਜਾਬ ਦੇ ਲੋਕਾਂ ਦੀ ਮਾਣ ਵਾਲੀ ਗੱਲ। ਹਰ ਸੀਨੀਅਰ ਸੈਂਡੀ ਸਕੂਲ ਵਿੱਚ ਗਾਰਡ ਅਤੇ ਕੈਂਪਸ ਮੈਨੇਜਰ ਲਗਭਗ 9000 ਚੌਕੀਦਾਰ ਅਤੇ ਸਫਾਈ ਸੇਵਕ ਬੋਰਡ ਪ੍ਰੀਖਿਆਵਾਂ ਬੰਦੇ ਜਿਹੜੀ ਬਿਹਤਰੀਨ ਨਤੀਜੇ ਆ ਰਿਹਾ। ਇਸ ਸਕੂਲ ਦੇ ਵਿੱਚ ਬੱਚੇ ਵੱਧ ਆ ਕਿਉਂਕਿ ਹਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਸਾਡੇ ਬੱਚੇ ਵਧੀਆ ਪੜਨ ਵਧੀਆ ਜਿੱਥੇ ਵਧੀਆ ਐਜੂਕੇਸ਼ਨ ਮਿਲੇ ਉਸੇ ਸਕੂਲ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਦਵਾਈ ਜਾਂਚਿਆਵੇਂ ਜਿਹੜੇ ਪੇਰੈਂਟ ਸਾਹਿਬ ਪ੍ਰਾਈਵੇਟ ਸਕੂਲਾਂ ਤੋਂ ਹਟਾ-ਟਾ ਕੇ ਪੁਰਾ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨ ਕਰਾ ਰਹੇ ਆ ਕਿਉਂਕਿ ਹੁਣ ਇਸ ਪਿੰਡ ਦੇ ਵਿੱਚ 1800 2200 2000 ਬੱਚਾ ਇਸ ਸਕੂਲ 'ਚ ਪੜ ਰਹੇ ਆ ਇਹਦਾ ਮਤਲਬ ਹੈ ਕਿ ਸਕੂਲ ਦਾ ਸਟਾਫ ਬਹੁਤ ਵਧੀਆ ਤੇ ਇਮਾਨਦਾਰੀ ਨਾਲ ਮਰ ਕਿੰਨੂੰ ਪੜਾ ਰਿਹਾ ਮੈਂ ਪੰਜਾਬ ਸਰਕਾਰ ਵੱਲੋਂ ਸਮੂਹ ਟੀਚਰ ਸੇਵਾਮਾਨਾਂ ਦਾ ਦੁੱਖ ਅਡਮਿਨਿਸਟਰ ਦਾ ਪ੍ਰਿੰਸੀਪਲ ਸਾਹਿਬ ਦਾ ਜੀਲੋ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਜਿਹੜਾ ਬੱਚਿਆਂ ਨੂੰ ਗੁਰੂ ਬਣ ਕੇ ਜਿਹੜਾ ਪੜਾ ਰਹੇ ਹੋ ਮੈਂ ਵੀ ਤੁਹਾਨੂੰ ਸਲਾਮ ਕਰਦਾ ਸੋ ਸਰਕਾਰੀ ਸਕੂਲਾਂ ਦੇ ਵਿੱਚ 199 ਬੱਚਿਆਂ ਨੇ ਜੀਡਬਲਯੂ ਮੈਨ ਦੀ ਸਿੱਖਿਆ ਪਾਸ ਕੀਤੀ ਸਕੂਲ ਆਫ ਐਮਿਨਸ ਪੂਰੇ ਪੰਜਾਬ ਦੇ ਵਿੱਚ 118 ਐਮਿਨਸ ਸਕੂਲ ਆਫ ਐਮਿਨਸ ਬਣੇ ਇਵੇਂ ਮਹਾਲੀ ਅਮਰਸਾ ਲੁਧਿਆਣਾ ਵਰਗੇ ਵੱਡੇ ਸ਼ਹਿਰ ਵਿੱਚ ਜਿਹੜੇ ਸਰਕਾਰੀ ਸਕੂਲ ਸਿੱਖਿਆ ਸਕੂਲ ਦੀ ਨਵੇਕਲੀ ਪਹਿਚਾਨ ਬਣ ਚੁੱਕਿਆ ਜਿਸ ਦੇ ਵਿੱਚ ਯੂਨੀਫਾਰਮ ਆਧੁਨਿਕ ਬਾਸੇਵਾ ਕੋਚਿੰਗ ਅਤੇ ਕੈਰੀਅਰ ਗਾਈਡੈਂਸ ਮਿਲ ਰਹੀ ਹੈ ਸੋ ਆਪਣੇ ਹਰਕੇ ਦੇ ਵਿੱਚ ਵੀ ਦੋ ਸਕੂਲ ਫੈਮਿਨਸ ਬਣ ਚੁੱਕੇ ਆ 150 ਤੋਂ ਜ਼ਿਆਦਾ ਸਕੂਲਾਂ ਦੇ ਵਿੱਚ ਵਰਸ ਸੇਵਾ ਸ਼ੁਰੂ ਹੋ ਚੁੱਕੀ ਹੈ ਜਿਸ ਨਾਲ 10000 ਤੋਂ ਵੱਧ ਬੱਚੇ ਬੱਚਿਆਂ ਨੇ ਵਿਸ਼ੇਸ਼ ਕਰਕੇ ਲੜਕੀਆਂ ਨੂੰ ਫਾਇਦਾ ਹੋ ਚੁੱਕਿਆ ਬਹੁਤ ਸਾਰੀਆਂ ਲੜਕੀਆਂ ਸਕੂਲ ਦੀ ਪੜ੍ਹਾਈ ਦੂਰ ਹੋਣ ਕਰਕੇ ਛੱਡ ਦਿੰਦੀਆਂ ਸੀ ਪੜ੍ਹਾਈ ਸੰਢਣ ਨਹੀਂ ਮਜਬੂਰ ਹੋਇ ਤਾਂ ਰੋਹਣਦੀਆਂ ਸੀ ਭੁਗ ਇੱਕ ਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਕੂਲਾਂ ਵਿੱਚ ਪੜ੍ਹਨ ਆ ਰਹੇ ਨੇ ਜੋ ਗੈਰ ਮੀਤ ਮਾਪ ਦੇ ਬੱਚਿਆਂ ਲਈ ਬਿਜ਼ਨਸ ਬਲੈਸਟਰ ਪ੍ਰੋਗਰਾਮ ਰਾਹੀਂ 55000 ਵਿਦਿਆਰਥੀਆਂ ਨੂੰ 2000 ਰੁਪਏ ਦੀ ਫੀਸ ਮਣੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮਈਆ ਕਰਬੋਲ ਦੇ ਜਿਹੜਾ ਕਾਮਜ ਕਰ ਰਹੇ ਆ 250 ਪ੍ਰਿੰਸੀਪਲਾਂ ਨੂੰ ਸਿੰਗਾਪੁਰ 150 ਡਿਮਾਇਸਟਰ ਨੂੰ ਡਬਲ ਆਈ ਐਮ ਐਮ ਦਾਬ 72 ਦੇ ਹੱਕ ਨੂੰ ਸਿਖਲਾਈ ਵਾਸਤੇ ਫਿਰਨੇਟ ਭੇਜਿਆ ਗਿਆ ਤਾਂ ਜੋ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲ ਸਕੇ ਖੇਕੜੇ ਖੇਡ ਦੇ ਮੈਦਾਨ ਜਿਹੜੇ ਆ ਉਹ ਪੰਜਾਬ ਦੇ ਸਕੂਲਾਂ ਵਿੱਚ ਬਣਾਏ ਗਏ ਸੋ ਪੰਜਾਬ ਅੱਜ ਪੰਜਾਬ ਦੇ ਖਿਲਾਫ ਲੜਾਈ ਜਿਹਨਾਂ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਆ ਪਹਿਲਾਂ ਵਾਲੀਆਂ ਸਰਕਾਰਾਂ ਨਸ਼ੇ ਨੂੰ ਰੋਗੀਆਂ ਨੂੰ ਕੰਨੜੇ ਹੱਥ ਪਾ ਕੇ ਕਰੋੜਾ ਰੁਪਏ ਦੀਆਂ ਜਾਗਰ ਦਾ ਜਬਤ ਕੀਤੀਆਂ ਤੇ ਹੁਣ ਤੁਸੀਂ ਦੇਖਿਆ ਜੀ ਨਸਾ ਤਸਕਰਾਂ ਦੇ ਘਰਾਂ ਦੇ ਵਿੱਚ ਬਲਡੋਜ਼ਰ ਚੱਲਿਆ ਸੋ ਜਿਹੜੀ ਨਸੇ ਦੀ ਚੈਨ ਦੀ ਸਪਲਾਈ ਸੀ ਉਹ ਟੁੱਟ ਚੁੱਕੀ ਆ ਪੰਜਾਬ ਦੀ ਆਤਮ ਆਲ ਬਚਾਉਣ ਦੀ ਜੰਗ ਜਿਹੜੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਿੱਧੀ ਅਗਵਾਈ ਹੇਠ ਲੜੀ ਜਾ ਰਹੀ ਸੋ 97000 ਕਰੋੜ ਰੁਪਏ ਤੋਂ ਵੀ ਜ਼ਿਆਦਾ ਨਿਵੇਸ਼ ਹੋ ਚੁੱਕਿਆ ਟਾਟਾ ਸਟੀਲ ਵਰਗੀ ਇੰਡਸਟਰੀ ਜਿਹੜੀ ਆ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਇੰਡਸਟਰੀ ਹੋਣਾ ਦੀ ਟਾਟਾ ਸਟੀਲ ਦੀ ਤੇ ਦੂਜੇ ਨੰਬਰ ਦਾ ਜਿਹੜਾ ਪਲਾਟ ਆ ਉਹ ਆਪਣਾ ਹਲਕਾ ਸਾਹਮਣੇ ਵਾਲ ਦੇ ਵਿੱਚ ਲੁਧਿਆਣੇ ਤੇ ਲੱਗ ਚੁੱਕਾ ਗ੍ਰੈਸਮ ਬਿਰਗੋ ਰੋਲਟੀ ਵਰਗੀਆਂ ਕੰਪਨੀਆਂ ਨਿਵੇਸ਼ ਕਰ ਰਹੀਆਂ 52000 ਤੋਂ ਵੀ ਵੱਧ ਜਿਹੜੇ ਰੁਜ਼ਗਾਰ ਮਿਲ ਚੁੱਕਾ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਨਾ ਤੇ ਵਧੀਆ ਐਜੂਕੇਸ਼ਨ ਸੀ ਨਾ ਕੋਈ ਰੁਜ਼ਗਾਰ ਸੀ ਤੇ ਪੰਜਾਬ ਸਰਕਾਰਾਂ ਤੋਂ ਪ੍ਰੈਣੀ ਸਰਕਾਰਾਂ ਤੋਂ ਬੱਚੇ ਦੁਖੀ ਹੋ ਹੋ ਕੇ ਬੱਚਿਆਂ ਦੇ ਪੇਰੈਂਟਸ ਦੁਖੀ ਹੋ ਹੋ ਕੇ ਬੱਚਿਆਂ ਨੂੰ ਰੋਜ਼ਗਾਰ ਲਈ ਪੜ੍ਹਾਈ ਕਰਨ ਵਾਸਤੇ ਬਾਹਰ ਦੇਸਰ ਭੇਜਦੇ ਸੀ ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣ ਤੇ ਬਾਹਰੋਂ ਜਿਹੜੇ ਬੱਚੇ ਵਾਪਸ ਆ ਕੇ ਆਪਣਾ ਰੋਜ਼ਗਾਰ ਲੈ ਰਹੇ ਇਹ ਸਭ ਇਸ ਕਰਕੇ ਸੰਭਵ ਹੋਇਆ ਕਿ ਤੁਸੀਂ ਸਾਨੂੰ ਸਾਡੀ ਆਮ ਆਦਮੀ ਪਾਰਟੀ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸੇਵਾ ਦਾ ਮੌਕਾ ਦਿੱਤਾ ਤੁਸੀਂ ਸਾਡੇ ਤੇ ਯਕੀਨ ਕਰਤਾ ਤੇ ਅਸੀਂ ਵੀ ਤੁਹਾਡਾ ਯਕੀਨ ਟੁੱਟਣ ਨਹੀਂ ਦਿਵਾਵਾਂਗੇ ਇਹ ਸਿਰਫ ਸ਼ੁਰੂਆਤ ਹੈ ਹਲੇ ਬਹੁਤ ਕੁਝ ਕਰਨਾ ਬਾਕੀ ਹੈ ਅਸੀਂ ਰੁਕਣ ਵਾਲੇ ਨਹੀਂ ਹੈ ਜਦ ਤੱਕ ਪੰਜਾਬ ਦਾ ਹਰ ਬੱਚਾ ਪੜ੍ਹ ਕੇ ਆਪਣੇ ਸੁਪਨਿਆਂ ਦੀ ਪੂਰਤੀ ਨਹੀਂ ਕਰਦਾ ਵਿਕਾਸ ਦੀ ਇਹ ਲਹਿਰ ਪੰਜਾਬ ਦੇ ਹਰ ਕੋਨੇ ਤੱਕ ਨਹੀਂ ਪਹੁੰਚਦੀ ਸਾਡਾ ਸੁਪਨਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਭ੍ਰਿਸ਼ਟਾਚਾਰ ਮੁਕਤ ਬੇ ਬੇਰੁਜ਼ਗਾਰੀ ਮੁਕਤ ਬਣਾਉਂਦਾ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਨਵਾਂ ਪੰਜਾਬ ਬਣ ਗਿਆ ਸੋ ਮੈਂ ਨੂੰ ਵੀ ਤੁਸੀਂ ਬਹੁਤ ਹੀ ਮਾਣ ਸਤਿਕਾਰ ਦਿੱਤਾ 2002 ਦੇ ਵਿੱਚ ਮੈਨੂੰ ਹਲਕਰ ਸਾਨੇ ਵਾਲ ਦਾ ਸੇਵਾਦਾਰ ਬਣਾਇਆ ਪਰਮਾਤਮਾ ਦੀ ਕਿਰਪਾ ਹੋਈ ਸਾਡੇ ਪਾਰਟੀ ਦੇ ਸੁਪਰੀਮਾਰਡਮ ਕੇਜਰੀਵਾਲ ਜੀ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੀ ਜਿਹੜੀ ਸੇਵਾ ਕੈਬਨਿਟ ਮੰਤਰੀ ਬਣਾ ਕੇ ਦਿੱਤੀ ਸੋ ਮੈਂ ਤੁਹਾਨੂੰ ਅਰਵਾਦਾ ਕਰਦਾ ਕਿ ਪੂਰੇ ਪੰਜਾਬ ਦੀ ਸੇਵਾ ਦੇ ਨਾਲ ਨਾਲ ਆਪਣੇ ਹਰ ਇੱਕ ਦੇ ਜਿਹੜੀ ਸੇਵਾ ਇਛੇ ਤਰੈ ਨਿਰੰਭਰ ਰਹਿਵਾਂਗੇ ਤੇ ਜਿਹੜੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਹੈ ਬਦਲਦਾ ਪੰਜਾਬ ਜਾ ਰਿਹਾ ਰੌਪੜ ਦੀ ਸਪੀਡ ਤੇ ਜਿਹੜਾ ਕੰਮ ਸ਼ੁਰੂਆਤ ਹੋ ਚੁੱਕੀ ਹੈ ਇਸੇ ਤਰ੍ਹਾਂ ਹੀ ਜਿੱਦ ਤੇ ਪੂਰਾ ਪੰਜਾਬ ਪ੍ਰਕਿਰਤੀ ਸਪਿਰਨਲ ਕੱਭ ਹੋ ਰਿਹਾ ਆਪਣਾ ਹਲਕਾ ਸਾਹਮਣੇ ਵਾਲ ਦੇ ਵਿੱਚ ਵੀ ਅਸੀਂ ਤੋਂ ਇਹ ਕੰਮ ਚੱਲਦੇ ਰਹਿਣਗੇ ਸੋ ਮੈਂ ਇੱਕ ਥੋੜਾ ਆਪਣੂ ਬੇਨਤੀ ਕਰਦਾ ਕਿ ਮੈਂ ਜਲਦੀ ਜਾ ਰਿਹਾ ਫੱਕੀ ਪ੍ਰੋਗਰਾਮ ਇਸ ਤਰ੍ਹਾਂ ਚੱਲਦਾ ਰਹੂਗਾ ਕਿਉਂਕਿ ਸਤਿਗੁਰੂ ਦਾ ਸ਼ੁਕਰਾਨੇ ਲਈ ਆਪਣੇ ਹਲਕੇ ਨਹੀਂ ਪੰਜਾਬ ਦੇ ਸਰਬੱਤ ਦੇ ਅਰਦਾਸ ਕਰਨ ਵਾਸਤੇ ਅੱਜ ਆਪਣੇ ਹੀ ਪਿੰਡ ਮੁੰਡੀਆਂ ਵਿੱਚ ਖਰਪੜ ਸਾਹਿਬ ਰੱਖਣ ਦੀ ਜਿਹੜੀ ਸ਼ੁਰੂਆਤ ਹੋਣੀ ਹੈ ਉਹ 11 ਵਜੇ ਸੋ ਮੇਰਾ ਉੱਥੇ ਪਹੁੰਚਣਾ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵਿਸਾਖੀ ਵਾਲੇ ਦਿਨ 11 ਵਜੇ ਖੜਕੜਸਾ ਦਾ ਕੋਈ ਉਪਰ ਹੈਗਾ ਸੋ ਪੂਰੇ ਹਰਕੇ ਨੂੰ ਮੈਂ ਲਾਈਵ ਚਾਲਿਆ ਬੇਨਤੀ ਕਰਦਾ ਕਿ ਸਾਰੇ ਹੀ ਸਤਿਕਾਰਯੋਗ ਪਰੰਪਰਾ ਜਿਹੜਾ ਕੋ ਟਾਈਮ ਹੋਵੇ ਵਿਸਾਖੀ ਵਾਲੇ ਦਿਨ ਜਰੂਰ ਆਉਣ ਤਾਂ ਜੋ ਰਲ ਮਿਲ ਕੇ ਜੜੀਏ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਣ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਮਾਸਟਰ ਸਾਹਿਬ ਔਰ ਪੂਰੇ ਸਟਾਫ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਤਨਵਾਦੀ ਹਾਂ ਕਿ ਸਾਡੇ ਬੱਚਿਆਂ ਨੂੰ ਇੰਨੀ ਵਧੀਆ ਐਜੂਕੇਸ਼ਨ ਦੇ ਰਹੇ ਹੋ ਕਿਉਂਕਿ ਘਰ ਦੀ ਗੱਲ ਤੋਂ ਪਤਾ ਚੱਲ ਜਾਂਦਾ ਕਿ ਬੱਚਿਆਂ ਨੂੰ ਐਜੂਕੇਸ਼ਨ ਕਿਸ ਤਰ੍ਹਾਂ ਦੀ ਇੰਨਾ ਡਿਸਪਲਨ ਇੰਨੇ ਸੋਹਣੇ ਰੂਮ ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ